2 ਕਰੋੜ ਦੇ ਕਰੀਬ ਜਿਹੜੀ ਇਹ ਬਿਲਡਿੰਗ ਜਿਹੜੀ ਬਿਲਕੁਲ ਇਗਨੋਰ ਕੀਤੀ ਗਈ ਸੀ ਅਣਦੇਖੀ ਕੀਤੀ ਗਈ ਸੀ ਆ ਜਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਚੇਅਰਮੈਨ ਰਵਨ ਬਹਿਲ ਜੀ ਔਰ ਸਾਡੇ ਹਲਕਾ ਇੰਚਾਰਜ ਸੰਸ਼ੀਰ ਸਿੰਘ ਜੀ ਦੀਨਾਗਰ ਜੀ ਇਹਨਾਂ ਦੀ ਮਿਹਨਤ ਸਦਕਾ ਅੱਜ ਇਸ ਬਿਲਡਿੰਗ ਨੂੰ ਜਿਹੜਾ ਬੂਰ ਪਿਆ ਔਰ ਮੇਰੇ ਵੱਡੇ ਵੀਰ ਗੁਰਦੀਪ ਰੰਦਾਵਾ ਜੀ ਵੀ ਜਿਹੜੇ ਉੱਚੇ ਚੇਤੇ ਤੌਰ ਤੇ ਇਸ ਵਧਾਈ ਦੇ ਮੌਕੇ ਤੇ ਵਧਾਈ ਦੇਣ ਪਹੁੰਚੇ ਨੇ ਮੈਂ ਦੀਨਾ نگر ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਨਾਲ ਦੱਸਣਾ ਵੀ ਚਾਹੁੰਦਾ ਵਾ ਵੀ ਕੱਲ ਇੱਕ ਨਵੀਂ ਜਿਹੜੀ ਐਕਸੇ ਦੀ ਪ੍ਰੋਬਲਮ ਆਉਂਦੀ ਸੀ ਅਕਸਰ ਜਿਹੜਾ ਡਿਜੀਟਲ ਐਕਸਰਾ ਜਿਹੜਾ ਵਾ ਉਹ ਵੀ ਸ਼ਮਸ਼ੀਰ ਜੀ ਹਲਕਾ ਇੰਚਾਰਜ ਔਰ ਸਾਡੇ ਬਹਿਲ ਸਾਹਿਬ ਦੀ ਮਿਹਨਤ ਸਦਕਾ ਜਿਹੜਾ ਉਹ ਵੀ ਜਿਹੜੀ ਮਸ਼ੀਨ ਦਾ ਕੱਲ ਜਿਹੜਾ ਉਹ ਆ ਚੁੱਕੀ ਹੈ ਤੇ ਉਹ ਲੋਕਾਂ ਨੂੰ ਜਿਹੜੀ ਸਹੂਲਤਾਂ ਵਾ ਸਿਹਤ ਵੱਲੋਂ ਜਿਹੜੀ ਜੋ ਸਾਡੀ ਸਰਕਾਰ ਦਾ ਮੇਨ ਉਪਰਾਲਾ ਹੈ ਸਿਹਤ ਤੇ ਸਿੱਖਿਆ ਉਹਦੇ ਤੇ ਬੂਰ ਪੈਂਦਾ ਜਿਹੜਾ ਨਜ਼ਰ ਆ ਰਿਹਾ ਇਹਦੇ ਵਿੱਚ ਹਸਪੀਟਲ ਦੀ ਜਿਹੜੀ ਨੋਹਾਰ ਹੈ ਇਹ ਦਿਨ-ਪ੍ਰਤੀ ਦਿਨ ਜਿਹੜੀ ਇਹ ਬਦਲਦੀ ਤੁਹਾਨੂੰ ਨਜ਼ਰ ਆਉਗੀ ਕਿੰਨੇ ਦਾ ਵਧੀਆ ਬੜਾ ਰੌਲਾ ਪਾ ਰਹੇ ਹਾਂ ਸਾਡਾ ਧੱਕਾ ਕਰਤਾ ਕੰਟਰੈਕਟਰਾਂ ਨੇ ਚੋਰੀ ਕਰਦੇ ਐਮਐਲਏ ਦੇ ਘਰੋਂ ਮਿਲਾਂਗੇ ਅ ਦੇਖੋ ਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਇੱਕ ਤੇ ਤੁਸੀਂ ਮੇਰੇ ਸਾਰੇ ਪਰਿਵਾਰ ਦੇ ਜੀਓ ਇੱਕ ਸੋਸ਼ਲ ਮੀਡੀਆ ਹਰ ਬੰਦੇ ਦੀ ਆਪੋ ਆਪਣੀ ਫੇਸਬੁੱਕ ਆਈ ਦੀਆਂ ਕੌਣ ਕੀ ਬੋਲ ਰਿਹਾ ਠੀਕ ਹੈ ਜੇ ਤੇ ਕੋਈ ਅ ਕਿਸੇ ਦੇ ਲੱਗਦਾ ਵੀ ਗਲਤ ਬੋਲਦਿਆ ਹੁਣ ਮੇਰੇ ਵੱਲੋਂ ਵੀ ਰੋਲਾ ਪਾਤਾ ਕਹਿੰਦੇ ਜੀ ਮੈਂ ਤੇ ਆਸਟ੍ਰੇਲੀਆ ਗਿਆ ਸੀ ਕਹਿੰਦੇ ਜੀ ਟਰੱਕਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਜੀ ਮੈਂ ਉਹਨਾਂ ਨੂੰ ਕਿਹਾ ਜੀ 70% ਤੁਹਾਨੂੰ ਦੇ ਦਿੰਦੇ ਆ ਠੀਕ ਹੈ ਸਾਨੂੰ ਜਗ੍ਹਾ ਦੇ ਏਰੀਆ ਦੱਸ ਦਿਓ ਸੋ ਕਹਿੰਦਾ ਭਾਵੇਂ ਆ ਬ੍ਰਦਰ ਦੇਖੋ ਅ ਸੋਸ਼ਲ ਮੀਡੀਆ ਜਿਹੜਾ ਵਾ ਸਾਨੂੰ ਅਗਾਹ ਕਰਨਾ ਚਾਹੀਦਾ ਸਾਰੇ ਲੋਕਾਂ ਨੂੰ ਵੀ ਵੀ ਆਪਾਂ ਉਸ ਕਦਰ ਯੂਜ਼ ਕਰੀਏ ਵੀ ਐਵੇਂ ਨਹੀਂ ਵੀ ਜਿਹੜੀ ਵੀ ਗੱਲ ਮੂੰਹ ਚ ਆਈ ਆ ਆਪਾਂ ਕਰਤੀ ਆ ਤੇ ਉਹਦੇ ਨਾਲ ਜਿਹੜਾ ਇੱਕ ਮਾਹੌਲ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਬਾਕੀ ਕਿਸਾਨ ਸਾਡੇ ਨੇ ਉਹ ਭਰਾ ਨੇ ਸਾਡੇ ਠੀਕ ਹੈ ਸਾਡੀ ਲੜਾਈ ਸੈਂਟਰ ਨਾਲ ਹੈ ਸਾਡੀ ਲੜਾਈ ਕਿਸਾਨ ਸਾਡੀ ਲੜਾਈ ਆਪਸੀ ਭਾਈਚਾਰੇ ਦੀ ਨਹੀਂ ਹੈਗੀ ਸਾਡੀ ਸੈਂਟਰ ਨਾਲ ਲੜਾਈ ਹੈ ਸਾਡੇ ਕੋਲ ਸੈਂਟਰ ਦੀਆਂ ਸਾਡੀਆਂ ਮੰਗਾਂ ਨੇ ਪਰ ਦੁੱਖ ਦੀ ਗੱਲ ਇਹ ਦਿੱਕਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਾ ਨਾ ਕ੍ਰੀਏਟ ਹੋਵੇ ਆਪਾਂ ਦੇ ਪੰਜਾਬ ਸਾਡਾ ਤੇ ਭਾਈਚਾਰਾ ਚਾਹੇ ਪੁਲਿਸ ਹੈ ਪੰਜਾਬ ਦੀ ਚਾਹੇ ਕਿਸਾਨ ਹੈ ਪੰਜਾਬ ਦਾ ਚਾਹੇ बिजनेसमੈਨ ਹੈ ਪੰਜਾਬ ਦਾ ਇਹ ਆਪਸੀ ਭਾਈਚਾਰਕ ਸਾਜ ਇੱਕ ਗੁਲਦਸਤਾ ਹੈ ਜੇ ਆਪਾਂ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਆਉਣ ਦਾ ਵੀ ਤੇ ਫਿਰ ਪੰਜਾਬ ਰੰਗਲਾ ਪੰਜਾਬ ਕਹਿੰਦੇ ਹਾਂ ਕਿਤਨਾ ਬਣ ਜੂ ਜੇ ਪੰਜਾਬ ਆਪਾਂ ਕਹਿੰਦੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਫਿਰ ਕਿਤਨਾ ਲੈ ਕੇ ਜਾ ਸਕਦੇ ਸਾਨੂੰ ਪੰਜਾਬ ਲਈ ਸੁਹਿਰਦ ਹੋ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਸੈਦੀਆਂ ਸੈਂਟਰ ਕੋ ਮੰਗਾ ਨੇ ਠੀਕ ਆ ਆਪਾਂ ਨਾਲ ਤਿਆਰ ਆ ਆਪਾਂ ਹਰ ਪੱਖੋਂ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ ਜਿੱਥੇ ਸਾਨੂੰ ਸਾਡੇ ਹੱਕ ਮੰਗਣ ਦੀ ਲੋੜ ਆ ਆਪਾਂ ਕਿਸਾਨਾਂ ਦੇ ਵੀਰਾਂ ਦੇ ਨਾਲ ਜਾ ਕੇ ਆਪਾਂ ਉੱਥੇ ਆਪਣਾ ਹੱਕ ਮੰਗਾਗੇ ਬਟ ਆਪਾਂ ਉਹ ਕੰਮ ਨਾ ਕਰੀਏ ਪੰਜਾਬ ਦੇ ਵਿੱਚ ਵੀ ਜਿਹੜਾ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਨਾ ਦੇ ਦੇ ਕੋਰਨਲ ਕੁਟਮਰ ਮਾਮਲਾ ਜਿਹੜਾ ਵਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਵਾ ਸਦਨ ਦੇ ਵਿੱਚ ਵੀ ਦੇਖੋ ਜੀ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਪੁਲਸ ਆਪਣਾ ਕੰਮ ਕਰ ਰਹੀ ਹੈ ਠੀਕ ਆ ਹੋਰ ਕੀ ਕਹਿੰਦੇ ਜੀ ਮੇਰੀ ਮੇਰੀ ਇੱਕ ਗੱਲ ਦੱਸਿਓ ਆ ਕੋਈ ਵਾਰਦਾਤ ਵਜਾਂਦੀ ਆ ਮੈਨੂੰ ਇੱਕ ਗੱਲ ਦੱਸਿਓ ਕੀ ਉਹ ਉਸੇ ਦਿਨ ਹੀ ਟਰੇਸ ਹੋ ਜਾਂਦੀ ਹੈ ਟਾਈਮ ਲੱਗਦਾ ਨਾ ਵੀ ਕੌਣ ਵਾਰਦਾਤ ਕਰ ਗਿਆ ਵਾ ਕੀ ਹੈ ਕਿਹਦੀ ਕਮੀ ਹੈ ਕਿਹਦਾ ਨਾਮ ਹੈ ਉਹਦੇ ਅਕੋਰਡਿੰਗ ਜਿਹੜਾ ਵੀ ਕਾਨੂੰਨ ਦੇ ਘੇਰੇ ਦੇ ਵਿੱਚ ਗਲਤ ਪਾਇਆ ਜਾਂਦਾ ਉਹਦੇ ਤੇ ਕਾਨੂੰਨ ਕਾਰਵਾਈ ਕਰਦਾ ਠੀਕ ਹੈ ਨਾ ਹਰ ਕੰਮ ਨੂੰ ਟਾਈਮ ਲੱਗ ਰਿਹਾ ਬਾਕੀ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੇ ਜਿਨੇ ਗਲਤੀ ਕੀਤੀ ਹੋਗੀ ਉਹਦੀ ਗਲਤੀ ਤੇ ਗਲਤੀ ਫਿਰ ਗੱਲ ਸਮਝੇਗੇ ਨਹੀਂ ਆਪਾਂ ਆਏ ਨਾ ਕਿ ਇਹ ਵੀ ਪੁਲਿਸ ਘੇਰੇ ਚ ਆ ਰਹੀ ਹੈ ਜੀ ਇਹ ਆ ਰਹੀ ਹੈ ਹਰ ਕੰਮ ਨੂੰ ਸਮਾਂ ਲੱਗਦਾ ਅੱਜ ਜੇ ਆਪਾਂ ਸੇਫ ਹਾਂ ਅੱਜ ਜੇ ਥੋੜਾ ਜਿਹਾ ਜਿਹੜਾ ਵਿਰੋਧੀਆਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਗਿਆ ਜਿਹੜੇ ਗਲਤ ਅੰਸਰਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਹਦੀ ਦੇਣੀ ਹੈ ਪੁਲਿਸ ਦੀ ਦੇਣੀ ਸੋ ਤੁਹਾਡਾ ਸਾਰਿਆਂ ਦਾ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰਪੂ ਅੰਤਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਚ ਚੱਲ ਰਹੀ ਹੈ ਔਰ ਡਾਕਟਰ ਬਲਵੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਹਨ ਸ਼੍ਰੀ ਰਮਨ ਬੈਲ ਜੀ ਸਾਡੇ ਚੇਅਰਮੈਨ ਆ ਪਬਲਿਕ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਮੇਰੇ ਨਾਲ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਮਨ ਸ਼ੇਰ ਸਿੰਘ ਸੈਰੀਕਲਸੀ ਬਟਾਣੇ ਤੋਂ ਚੇਚੇ ਤੌਰ ਤੇ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਨਾਲ ਗੁਰਦੀਪ ਰੰਦਾਵਾ ਜੀ ਐਮਐਲਏ ਸਾਹਿਬ ਵੀ ਆਏ ਨੇ ਸਾਰਿਆਂ ਦਾ ਧੰਨਵਾਦ ਕਿ ਅੱਜ ਅੱਜ 2 ਕਰੋੜ 10 ਲੱਖ ਰੁਪਇਆ ਲਗਾ ਕੇ ਇਸ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ ਔਰ ਇਸ ਤੋਂ ਪਹਿਲਾਂ ਇਸ ਦੇ ਨਾਲ ਜਿਹੜੀਆਂ ਵੀ ਕੋਈ ਮਰੀਜ਼ਾਂ ਨੂੰ ਸਹੂਲਤਾਂ ਦੀ ਕਮੀ ਆ ਰਹੀ ਸੀ ਉਹ ਸਾਰੀਆਂ ਪੁਰੀਆਂ ਕੀਤੀਆਂ ਜਾ ਰਹੀਆਂ ਇੱਥੇ ਬਹੁਤ ਵਧੀਆ ਐਕਸ-ਰੇ ਮਸ਼ੀਨ ਅਤੇ ਡਿਜੀਟਲ ਮਸ਼ੀਨ ਜਿਹੜੀ ਆ ਕਰ ਰੱਖਤੀ ਗਈ ਹੈ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਦੀਨਾ ਨਗਰ ਦੇ ਆਸ-ਪਾਸ ਦੇ ਸਾਡੇ ਪਿੰਡ ਨੇ ਉਹਨਾਂ ਸਾਰਿਆਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ ਔਰ ਇੱਥੇ 30 ਬੈੱਡ ਦਾ ਜਿਹੜਾ ਹਸਤਾ ਲੋ ਪ੍ਰੋਪਰ ਚੁਟਲਾਈਜ਼ ਹੋਏਗਾ ਠੀਕ ਹੈ